ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਤਾ ਲੱਗਿਆ ਇੱਥੇ ਕਿ ਬਹੁਤ ਸਾਰੀਆਂ ਖਬਰਾਂ ਚੱਲ ਰਹੀਆਂ ਨੇ ਕਿ ਅੰਦੋਲਨ ਚੱਕਿਆ ਗਿਆ। ਸਭ ਤੋਂ ਪਹਿਲਾਂ ਤਾਂ ਇਹ ਸਪਸ਼ਟ ਕਰ ਦਿਆਂ ਕਿ ਅੰਦੋਲਨ ਚੱਕਿਆ ਨਹੀਂ ਗਿਆ, ਸਗੋਂ ਅੰਦੋਲਨ ਪਹਿਲਾਂ ਨਾਲੋਂ ਤਕੜਾ ਹੋਣਾ ਸ਼ੁਰੂ ਹੋਇਆ, ਮਜ਼ਬੂਤ ਹੋਣਾ ਸ਼ੁਰੂ ਹੋਇਆ। ਮੈਂ ਇਸ ਵੇਲੇ ਖਨੌਰੀ ਬਾਰਡਰ ਤੇ ਬੈਠਾ। ਖਨੌਰੀ ਬਾਰਡਰ ਤੋਂ ਸਾਡੇ ਜਿਹੜੇ ਫਰੀਦਕੋਟ ਡਿਸਟ੍ਰਿਕਟ ਤੋਂ ਅੱਜ ਇੱਥੇ ਚੌਦਾਂ ਤੋਂ ਲੈ ਕੇ ਪੰਦਰਾਂ ਸੋਲਾਂ ਦੇ ਕਰੀਬ ਟਰਾਲੀਆਂ ਨਵੀਆਂ ਆਈਆਂ ਨੇ। ਇਹਦਾ ਮਤਲਬ ਲੋਕ ਆਉਣੇ ਸ਼ੁਰੂ ਹੋਏ ਨੇ ਦੁਬਾਰਾ। ਕੱਲ ਤੱਕ ਤੁਸੀਂ ਦੇਖੋਗੇ ਇੱਥੇ ਘੱਟੋ ਘੱਟ ਚਾਰ ਸੌ ਤੋਂ ਲੈ ਕੇ ਪੰਜ ਸੌ ਟਰਾਲੀ ਸਾਡੇ ਫਰੀਦਕੋਟ ਤੋਂ, ਹੋਰ ਜ਼ਿਲ੍ਹਿਆਂ ਤੋਂ, ਬਠਿੰਡੇ ਤੋਂ, ਪੂਰੇ Punjab ਤੋਂ ਇੱਥੇ ਪਹੁੰਚ ਜਾਣੀ ਆ ਇੱਕ ਜਥੇਬੰਦੀ ਦੀ। ਸੋ ਇਸ ਕਰਕੇ ਇਹ ਗੱਲ ਸੋਚਣੀ ਗਲਤ ਹੈ, ਪਤਾ ਨਹੀਂ ਕਿੱਥੋਂ ਖਬਰ ਆ ਜਾਂਦੀ। ਹਾਂ, ਇੱਕ ਗੱਲ ਦਾ ਮੈਨੂੰ ਪਤਾ ਲੱਗਿਆ, ਸ਼ਾਇਦ ਉਹਦੇ ਕਰਕੇ ਖਬਰਾਂ ਚੱਲ ਰਹੀਆਂ ਹੋਣ ਕਿ ਆਪਣੇ ਜਿਹੜੇ ਇਹ ਅੰਦੋਲਨ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਉਧਰਲੇ ਪਾਸੇ ਡੱਬਵਾਲੀ ਤੇ ਪਰਲੇ ਪਾਸੇ ਰਾਜਸਥਾਨ ਦਾ ਰਤਨਪੁਰਾ, ਇਹ ਜਿਹੜੇ ਚਾਰੇ ਬਾਰਡਰਾਂ ਤੇ ਆਪਣਾ ਅੰਦੋਲਨ ਚੱਲਦਾ ਸੀ, ਇਹ ਆਪਣੀਆਂ ਜਿਹੜੀਆਂ ਦਿੱਲੀ ਨਾਲ ਰਿਲੇਟਡ ਸਾਡੇ ਨਾਲ ਕੀਤੇ ਹੋਏ ਵਾਅਦੇ, ਕਮਿਟਮੈਂਟ, ਉਹਨਾਂ ਨੂੰ ਲੈ ਕੇ ਪਹਿਲੇ ਦਿਨ ਜਿਹੜਾ ਚੱਲੇ ਸੀ, ਉਹਨਾਂ ਮੰਗਾਂ ਨੂੰ ਲੈ ਕੇ ਅੰਦੋਲਨ ਹੈ ਔਰ ਇਹ ਉਸੇ ਤਰ੍ਹਾਂ ਐਜ it is ਚੱਲ ਰਿਹਾ ਹੈ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ। ਇੱਕ ਗੱਲ ਵਿੱਚ ਦੀ ਆ ਗਈ ਸੀਗੀ ਕਿ ਕੁਝ ਨੌਜਵਾਨ ਇਹਨਾਂ ਨੇ ਅਰੈਸਟ ਕੀਤੇ ਸੀਗੇ Haryana ਪੁਲਿਸ ਨੇ, ਉਹਨਾਂ ਦੀ ਗ੍ਰਿਫਤਾਰੀ ਦੇ ਲਈ ਆਪਾਂ ਸ਼ੰਭੂ ਰੇਲਵੇ ਟਰੈਕ ਨੂੰ ਸ਼ੰਭੂ ਜਿਹੜਾ ਸਟੇਸ਼ਨ ਆ ਉਹਦੇ ਤੇ ਬੰਦ ਕੀਤਾ ਸੀ। ਉਹ ਲਗਭਗ ਮੇਰਾ ਖਿਆਲ ਹੈ ਪੈਂਤੀ ਛੱਤੀ ਦਿਨ ਬੰਦ ਰਿਹਾ ਔਰ ਪਿਛਲੇ ਕੁਝ ਦਿਨਾਂ ਤੋਂ ਸਾਡੇ Punjab ਦੇ ਕੁਝ ਹਰਿਆਣੇ ਦੇ ਵਪਾਰੀਆਂ ਨੇ ਆ ਕੇ ਵੀ ਅਪਰੋਚ ਕੀਤੀ, ਪਹੁੰਚ ਕੀਤੀ। ਫਿਰ ਵੱਖ-ਵੱਖ ਗੁਰੂ ਘਰਾਂ ਤੋਂ ਵੀ ਇਹ ਗੱਲ ਦੀ ਪਹੁੰਚ ਹੋਈ ਕਿ ਬਈ ਸੰਗਤਾਂ ਨੇ ਜਿਨ੍ਹਾਂ ਨੇ ਹਰਮੰਦਰ ਸਾਹਿਬ ਜਾਣਾ ਹੈ ਜਾਂ ਜਿਹੜੀਆਂ ਸੰਗਤਾਂ ਨੇ ਹਜੂਰ ਸਾਹਿਬ ਜਾਣਾ ਹੈ, ਉਹਨਾਂ ਸੰਗਤਾਂ ਨੂੰ ਮੁਸ਼ਕਲ ਆਉਂਦੀ ਹੈ, ਕਿਰਪਾ ਕਰਕੇ ਇਸ ਨੂੰ ਮਤਲਬ ਟਰੈਕ ਨੂੰ ਖੋਲ੍ਹਿਆ ਜਾਏ। ਨਾਲ ਅਗਲੀ ਗੱਲ ਇਹ ਸੀਗੀ ਕਿ ਆਉਣ ਵਾਲੇ ਦਿਨਾਂ 'ਚ ਜਿਸ ਤਰੀਕੇ ਦੇ ਨਾਲ ਸਰਕਾਰ ਜਾਣਬੁੱਝ ਕੇ ਪਰੇਸ਼ਾਨ ਕਰਦੀ ਸੀ, ਕਿਉਂਕਿ ਜਾਣਬੁੱਝ ਕੇ ਪਰੇਸ਼ਾਨ ਮੈਂ ਤਾਂ ਕਹਿ ਰਿਹਾ ਕਿ ਜਾਣਬੁੱਝ ਕੇ ਇਹਨਾਂ ਨੇ ਇਹ ਕਰਨਾ ਸ਼ੁਰੂ ਕੀਤਾ ਕਿ ਜੇ ਜਦੋਂ ਆਪਾਂ ਸ਼ੰਭੂ ਦਾ ਜਿਹੜਾ ਰੇਲਵੇ ਸਟੇਸ਼ਨ ਬੰਦ ਕੀਤਾ, ਉਸ ਵੇਲੇ ਅੰਬਾਲੇ ਤੋਂ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਉਹੀ ਰੇਲ ਆ ਫਿਰ ਮੁੜ ਕੇ ਜਾ ਕੇ ਲੁਧਿਆਣੇ ਜਾ ਸਕਦੀ ਸੀ, ਕੋਈ ਪ੍ਰੋਬਲਮ ਨਹੀਂ ਸੀ। ਇੱਧਰ ਦੀ ਟ੍ਰੇਨਾਂ ਨੂੰ ਕੱਢਣ ਦੀ ਬਜਾਏ ਫਿਰ ਇਹਨਾਂ ਨੇ ਲੋਡ ਪਾਉਣ ਦੀ ਕੋਸ਼ਿਸ਼ ਕੀਤੀ ਬਠਿੰਡੇ ਵਾਲੀ ਸਾਈਡ ਤੇ, ਔਰ ਉਹ ਲੋਡ ਜਾਣਬੁੱਝ ਕੇ ਪਾਇਆ ਗਿਆ ਸੀ ਤਾਂ ਕਿ ਰੇਲ ਰੇਲਾਂ ਨੂੰ ਕੈਂਸਲ ਕੀਤਾ ਜਾ ਸਕੇ। ਸੋ ਇਸੇ ਤਰੀਕੇ ਦੇ ਨਾਲ ਅਸੀਂ ਸਮਝਦੇ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਸਾਨੂੰ Punjab ਦੇ ਅੰਦਰ ਝੋਨੇ ਦੀ ਲਾਗਤ ਦਾ ਟਾਈਮ ਸ਼ੁਰੂ ਹੋਣਾ ਹੈ, ਕਿਸਾਨਾਂ ਨੂੰ ਵੀ ਸਮੱਸਿਆ ਆਉਣੀ ਹੈ, ਕਿਸਾਨਾਂ ਨੂੰ ਖਾਦ ਦੀ ਲੋੜ ਪੈਣੀ ਹੈ, ਬਿਜਲੀ ਦੀ ਲੋੜ ਹੈ। ਸਰਕਾਰ ਜਾਣਬੁੱਝ ਕੇ ਕਿਸਾਨਾਂ ਦਾ ਬਹਾਨਾ ਬਣਾ ਕੇ ਸਾਡੇ ਕਿਸਾਨਾਂ ਨੂੰ ਬਿਜਲੀ ਦੀ ਸਮੱਸਿਆ ਕ੍ਰੀਏਟ ਕਰ ਸਕਦੀ ਸੀ। ਸੋ ਇਹਨਾਂ ਗੱਲਾਂ ਨੂੰ ਸਾਰੀਆਂ ਨੂੰ ਆਪਸ ਵਿੱਚ ਸੋਚ ਕੇ, ਵਿਚਾਰ ਕੇ ਦੋਵਾਂ ਫੋਰਮਾਂ ਨੇ ਫੈਸਲਾ ਲਿਆ ਸੀਗਾ ਕਿ ਕੋਈ ਗੱਲ ਨਹੀਂ, ਜਿਹੜੀ ਲੜਾਈ ਹੈ ਸਾਡੀ, ਉਹ ਸਾਡੇ ਜਿਹੜੇ ਯੋਧੇ ਅੰਦਰ ਬੈਠੇ ਨੇ ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਬਦਲਵੇਂ ਰੂਪ ਦੇ ਵਿੱਚ, ਹੋਰ ਰੂਪ ਦੇ ਵਿੱਚ ਲੜਾਈ ਸ਼ੁਰੂ ਕਰਾਂਗੇ। ਔਰ ਉਹ ਕੀਤੀ ਹੋਈ ਹੈ ਕਿ Punjab ਦੇ ਵਿੱਚ ਜਿਹੜੇ ਇਹਨਾਂ ਦੇ ਸੈਂਟਰ ਲੈਵਲ ਦੇ ਜਿਹੜੇ ਮਿਨਿਸਟਰ ਜਾਂ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਆਉਣੇ ਨੇ, ਉਹਨਾਂ ਨੂੰ ਸਵਾਲ ਪੁੱਛਣੇ ਨੇ, ਉਹਨਾਂ ਦਾ ਵਿਰੋਧ ਕਰਨਾ ਹੈ, ਇਹ ਆ ਚੁੱਕੀ ਆ। ਸੋ ਇਸ ਕਰਕੇ ਉਹ ਉੱਥੋਂ ਇਸ ਚੱਕਿਆ ਕੇਵਲ ਰੇਲਵੇ ਸਟੇਸ਼ਨ ਤੋਂ, ਬਾਕੀ ਸਾਰਾ ਧਰਨਾ ਐਜ it ਜਾਰੀ ਹੈ। ਮੈਂ ਅੱਜ ਦੀ ਵੀਡੀਓ ਦੇ ਮਾਧਿਅਮ ਤੋਂ ਸਾਰੇ ਹੀ ਕਿਸਾਨ ਵੀਰਾਂ ਨੂੰ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਜੁੜਿਆ ਹੈ, ਸਾਰਿਆਂ ਨੂੰ ਅਪੀਲ ਕਰਦਾ ਭਰਾਵੋ ਕਿ ਪਰਸੋਂ ਬਾਈ ਤਰੀਕ ਦਾ ਆਪਣਾ ਪ੍ਰੋਗਰਾਮ ਦਿੱਤਾ ਹੋਇਆ ਹੈ ਕਿ ਸੌ ਦਿਨ ਪੂਰਾ ਹੋਣਾ ਹੈ। ਸੌ ਦਿਨ ਪੂਰਾ ਹੋਣ ਤੇ ਦੋਨਾਂ ਬਾਰਡਰਾਂ ਤੇ ਇੱਥੇ ਉਧਰ ਡੱਬਵਾਲੀ ਤੇ ਰਤਨਪੁਰਾ ਚਾਰਾਂ ਪੁਆਇੰਟਾਂ ਦੇ ਉੱਤੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਆਪਾਂ ਪਹੁੰਚਣਾ ਹੈ। ਮੇਰੀਆਂ ਭੈਣਾਂ ਨੂੰ, ਸਾਡੀਆਂ ਬੇਟੀਆਂ ਨੂੰ ਵੀ ਸਾਡੀ ਅਪੀਲ ਹੈ ਕਿ ਬਾਈ ਵਾਲਾ ਦਿਨ ਤੁਸੀਂ ਆਪਾਂ ਮੁੜ ਦੁਬਾਰਾ ਇਸ ਅੰਦੋਲਨ ਦੇ ਵਿੱਚ ਇੱਕੋ ਜਾਨ ਔਰ ਤਾਕਤ ਉਹ ਵਿਖਾਉਣੀ ਹੈ ਕਿ ਜਿਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵਿਰੋਧੀਆਂ ਵੱਲੋਂ ਤੇ ਸਰਕਾਰਾਂ ਵੱਲੋਂ ਕਿ ਲਓ ਜੀ ਅੰਦੋਲਨ ਦਾ ਕਮਜ਼ੋਰ ਪੈ ਗਿਆ, ਅੰਦੋਲਨ ਦਾ ਢਿੱਲਾ ਪੈ ਗਿਆ, ਅੰਦੋਲਨ ਦਾ ਚੱਕਿਆ ਗਿਆ, ਇਹਨੂੰ ਆਪਾਂ ਦੁਬਾਰਾ ਸਿੱਧ ਕਰਨਾ ਹੈ ਕਿ ਅੰਦੋਲਨ ਪਹਿਲਾਂ ਨਾਲੋਂ ਤਕੜਾ ਹੈ। ਇੱਕ ਗੱਲ ਮੈਂ ਸਪਸ਼ਟ ਕਰ ਦਿਆਂ, ਅਸੀਂ ਖਨੌਰੀ ਬਾਰਡਰ ਤੇ ਲਗਾਤਾਰ ਹਾਂ। ਖਨੌਰੀ ਬਾਰਡਰ ਤੋਂ ਕੋਈ ਵੀ ਟਰੈਕਟਰ, ਕੋਈ ਵੀ ਟਰਾਲੀ ਵਾਪਸ ਨਹੀਂ ਗਈ, ਸਾਰੇ ਐਜ਼ it is ਉਸੇ ਤਰੀਕੇ ਨਾਲ ਡਟੇ ਬੈਠੇ ਨੇ। ਸੋ ਇਸ ਕਰਕੇ ਇਹਨੂੰ ਆਪਾਂ ਹੋਰ ਤਕੜਾ ਕਰਨਾ, ਅੰਦੋਲਨ ਜਿੱਤਣਾ, ਜਿੱਤ ਦੇ ਨੇੜੇ ਆ, ਲੰਮੀ ਦੂਰ ਨਹੀਂ ਵਾਟ ਰਹੀ। ਇਹ ਮੇਰੀ ਅਪੀਲ ਆ ਸਾਰਿਆਂ ਨੂੰ, ਤਕੜੇ ਹੋ ਕੇ ਇਸ ਅੰਦੋਲਨ ਨੂੰ, ਇਸ ਪ੍ਰੋਗਰਾਮ ਨੂੰ ਜਿਹੜੇ ਇੱਥੇ ਚੱਲ ਰਹੇ ਆ, ਇਹਨਾਂ ਧਰਨਿਆਂ ਨੂੰ ਤਕੜੇ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਵੱਡੇ ਪ੍ਰੋਗਰਾਮ ਦੇ ਕੇ ਸਰਕਾਰ ਦੇ ਨੱਕ 'ਚ ਦਮ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।